ਕਿਵੇਂ ਹੋ ਜੀ ਸਾਰੇ? ਪਹਿਲਾਂ ਵੇਖਾਂਗੇ ਆ ਬਾਈ ਦੀਆਂ ਕੁਝ ਰੀਲਾਂ ਤੇ ਫਿਰ ਪੜਾਂਗੇ ਘੈਂਟ ਘੈਂਟ ਕਮੈਂਟ। ਐਂਡ ਵਿੱਚ ਇੱਕ ਕੰਪਲੀਮੈਂਟਰੀ ਰੀਲ ਦੇ ਕਮੈਂਟ ਪੜਾਂਗੇ, ਉਹ ਵੀ ਜ਼ਰੂਰ ਵੇਖ ਕੇ ਜਾਇਓ। ਚਲੋ ਸ਼ੁਰੂ ਕਰਦੇ ਹਾਂ। ਇਹਦੀ ਆਪ ਦੇ ਨਾਲ ਹੀ ਜੰਗ ਲੱਗੀ ਹੈ। ਹਟੀ ਨਾ ਬਾਈ, ਜਦੋਂ ਤੱਕ ਮਨੁੱਖਤਾ ਦੀ ਸੇਵਾ ਵਾਲੇ ਤੈਨੂੰ ਲੈ ਕੇ ਨਹੀਂ ਜਾਂਦੇ। ਕੜੱਲ ਨਾ ਪਵਾ ਲਈ ਬਾਈ। Bro taking song serious but not the life.
ਉਹ ਸਾਲੇ ਮਾਰ ਮਾਰ ਚਪੇੜੇ ਤੇ ਜਾੜਾਂ ਬਾਹਰ ਕੱਢ ਦੂੰ ਮੈਂ।
ऐसा मत करो मेरी जान, लाइफ में कुछ अच्छा करो यार।
ਬਾਈ ਤੂੰ ਨਸ਼ਿਆਂ 'ਚ ਕਿਉਂ ਨਹੀਂ ਪੈ ਜਾਂਦਾ? ਬਾਈ ਤੂੰ ਕਿਉਂ ਆ ਜਾਂਦਾ ਮੇਰੇ ਸਾਹਮਣੇ? ਮੈਨੂੰ ਮਜਬੂਰੀ 'ਚ ਗਾਲ ਕੱਢਣੀ ਪੈਂਦੀ।
ਕੀ ਆ ਕੀ?
ਗੁੱਡ ਹੋ ਗਿਆ ਸਪੇਰਾ ਜੀ। ਜਿਹੜਾ ਤੈਨੂੰ ਪੰਪ ਦਿੰਦਾ ਨਾ ਵੀਰ, ਉਹਦੀ ਨਰਕ 'ਚ ਜਗ੍ਹਾ ਪੱਕੀ ਆ। ਮੇਰਾ ਵੀਰ, ਕੋਈ ਇਹਦੇ ਰੱਸਾ ਪਾ ਕੇ ਰੱਖੋ ਯਾਰ। ਬਾਈ ਤੂੰ ਇਦਾਂ ਹੀ ਵੀਡੀਓ ਬਣਾ, ਫੁੱਲ ਸਪੋਰਟ ਆ, ਬਸ ਅਪਲੋਡ ਕਰਦੇ ਟਾਈਮ ਫੋਨ ਐਰੋਪਲੇਨ ਮੋਡ ਤੇ ਲਾ ਦਿਆ ਕਰ। ਬਾਈ ਹਟੀ ਨਾ ਜਦੋਂ ਤੱਕ ਨਾਗਮਣੀ ਨਹੀਂ ਮਿਲਦੀ।
ਸਮਝ ਆ ਗਈ? ਨਾ ਸਮਝ ਆ ਗਈ ਤਾਂ ਦੁਬਾਰਾ ਪੁੱਛ ਲਈ ਪੁੱਤ।
ਔਜਲਾ ਕਰਾਈਂਗ ਇਨ ਦਾ ਕਾਰਨਰ। ਇਹਨੂੰ ਲਾਹੌਰ ਲੈ ਜਾਓ, ਇਹ ਨਹੀਂ ਬਚਣਾ। ਡਾਕਟਰਸ ਨੇ ਜਵਾਬ ਦੇ ਦਿਆ ਹੈ, ਇਸਕੀ ਕਬਜ਼ ਕਾ ਕੋਈ ਇਲਾਜ ਨਹੀਂ ਹੈ।
ਭਗਵਾਨ।
ਵੀਰ ਇਹਦੇ ਨਾਲ ਜਾ ਕੇ ਘਰ ਦੱਸ ਆਵੀਂ ਕਿ ਤੁਹਾਡਾ ਹੀ ਬੰਦਾ ਹੈ। ਬੇੜਾ ਗਰਕ ਕਰਤਾ ਪੂਰੇ ਮੂੰਹ ਸਿਰ ਦਾ।
Oh, excuse me, please stop it! Don't say that. Come on, baby.
ਟਾਹਲੀ ਵਾਂਗੂ ਛਾਂਗਤਾ। ਸੰਜੇ ਦੱਤ ਵਰਗਾ ਸੀ, ਬੀ ਪਰਾਗ ਬਣਾਤਾ। ਉਹ ਭਰਾਵਾ ਬੁਲਡੌਗ ਹੀ ਬਣਾਤਾ।
ਪੁੱਤ ਐਵੇਂ ਮੱਛ ਰਹਿਣਾ ਫਿਰ।
ਇਸ ਵੀਡੀਓ ਵਿੱਚ ਬਸ ਇੰਨਾ ਹੀ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।